ਇਹੋ ਜਿਹਾ ਕੋਈ ਲਾਲਚ ਨਹੀਂ। ਦੇਖੋ, ਮੇਰੇ ਕੋਲ ਪੋਲੀਟੀਕਲ ਤੌਰ ਤੇ ਕੋਈ ਅਹੁਦਾ ਨਹੀਂ ਹੈਗਾ। ਜੇ ਮੇਰੇ ਕੋਲ ਅਹੁਦਾ ਹੈ ਤਾਂ ਮੇਰੇ ਕੋਲ ਕਿਸਾਨੀ ਦਾ ਹੈ। ਕਿਸਾਨ ਕਾਂਗਰਸ ਦਾ ਮੈਂ ਜਨਰਲ ਸਕੱਤਰ ਹਾਂ ਤੇ ਮੈਨੂੰ ਬੜੀ ਖੁਸ਼ੀ ਹੋਈ ਵੀ ਮੈਂ ਆਪਦੀਆਂ ਜੜ੍ਹਾਂ ਨਾਲ ਜੁੜ ਕੇ ਅਹੁਦਾ ਲਿਆ। ਮੈਂ ਕਿਸਾਨ ਪਰਿਵਾਰ ਚੋਂ ਹਾਂ, ਜ਼ਿਮੀਂਦਾਰ ਭਾਈਚਾਰੇ ਚੋਂ ਹਾਂ ਤੇ ਮੇਰੇ ਕੋਲ ਉਹਦੇ ਰਿਲੇਟਡ ਹੀ ਅਹੁਦਾ। ਮੈਂ ਨਾ ਤਾਂ ਹੋਰ ਨੁਮਾਇੰਦਿਆਂ ਵਾਂਗੂ ਕੋਈ ਇਲੈਕਸ਼ਨ ਲੜੀ ਹੈ ਇੱਥੋਂ ਖਰੜ ਤੋਂ, ਨਾ ਮੈਨੂੰ ਗਾਂਹ ਨੂੰ ਪਤਾ ਮੈਂ ਲੜਨੀ ਨਹੀਂ ਲੜਨੀ, ਮੈਨੂੰ ਟਿਕਟ ਮਿਲਣੀ ਨਹੀਂ ਮਿਲਣੀ। ਜੇ ਤਾਂ ਕੁਛ ਐਦਾਂ ਦਾ ਹੋਵੇ ਜਿੱਦਾਂ ਹੁਣ ਪਿਛਲੇ ਦਿਨਾਂ 'ਚ ਆਪਾਂ ਦੇਖਿਆ ਵੀ ਬੀਜੇਪੀ ਦੇ ਨੁਮਾਇੰਦੇ ਕਰਾ ਰਹੇ ਸੀ ਕੰਮ, ਉਹ ਦੋ ਇਲੈਕਸ਼ਨਾਂ ਲੜ ਚੁੱਕੇ ਨੇ, ਉਹਨਾਂ ਨੂੰ ਪਤਾ ਅਸੀਂ ਅੱਗੇ ਅਗਲੀ ਵੀ ਲੜਨੀ। ਪਰ ਸਾਡਾ ਤਾਂ ਇਦਾਂ ਦਾ ਕੋਈ ਉਹ ਹੈ ਨਹੀਂਗਾ। ਤਾਂ ਇਸ ਕਰਕੇ ਅਸੀਂ ਸਿਰਫ ਇਹ ਕਹਿੰਦੇ ਆ ਵੀ ਪੋਲੀਟੀਕਲ ਐਡਵਾਂਟੇਜ ਛੱਡ ਕੇ ਲੋਕਾਂ ਦੀ ਸੇਵਾ ਦੇ ਵਿੱਚ ਉਤਰਿਆ ਜਾਵੇ।
ਗੁਰਪ੍ਰਤਾਪ ਪਡਿਆਲਾ ਕਾਂਗਰਸੀ ਆਗੂ ਆ, ਉਹਨਾਂ ਵੱਲੋਂ ਦੋ ਗੱਲਾਂ ਆਖੀਆਂ ਗਈਆਂ। ਇੱਕ ਤਾਂ ਕਹਿੰਦੇ ਵੀ ਰਾਣਾ ਗਿੱਲ ਤਾਂ ਚਲੋ ਉਹਨਾਂ ਨੇ ਤਾਂ ਚੋਣ ਲੜਨੀ ਹੈ, ਇਸ ਕਰਕੇ ਸੜਕਾਂ ਪਿੰਡਾਂ ਵਿੱਚ ਜਾ ਰਹੇ ਆ, ਸੜਕਾਂ ਬਣਾ ਰਹੇ ਆ, ਕਹਿੰਦਾ ਮੈਂ ਤਾਂ ਚੋਣ ਵੀ ਨਹੀਂ ਲੜਨੀ। ਦੂਜੀ ਗੱਲ ਉਹ ਕਹਿੰਦੇ ਆ ਵੀ ਜੇਕਰ ਸਾਰੀਆਂ ਪਾਰਟੀਆਂ ਦੇ ਆਗੂ ਇਕੱਠੇ ਹੋ ਜਾਵੇ, ਜਿਨ੍ਹਾਂ ਨੂੰ ਪਰਮਾਤਮਾ ਨੇ ਸਭ ਕੁਝ ਦਿੱਤਾ ਹੈ, ਤੇ ਅਸੀਂ ਵੀ ਰਲ ਮਿਲ ਕੇ ਸੇਵਾ ਇਕੱਠੀ ਕਰਕੇ ਇੱਕ ਜਗ੍ਹਾ ਥਾਂ ਇਕੱਠਾ ਕਰ ਲਈਏ ਵੀ ਭਾਈ ਆਹ ਪਿੰਡ ਤੈਂ ਸਾਂਭਣੇ, ਆਹ ਪਿੰਡ ਮੈਂ ਸਾਂਭਣੇ। ਜੇ ਇਸ ਤਰ੍ਹਾਂ ਦਾ ਕੋਈ ਫੋਰਮੈਟ ਬਣਦਾ, ਤੁਸੀਂ ਵਿੱਚ ਤਿਆਰ ਹੋ ਜਾਣ ਦੇ ਲਈ?
ਦੇਖੋ, ਇਹ ਤਾਂ ਅਪੀਲ ਮੈਂ ਤੁਹਾਨੂੰ ਪਹਿਲਾਂ ਤੁਹਾਡੇ ਮਾਧਿਅਮ ਰਾਹੀਂ ਵੀ ਕਰ ਚੁੱਕਿਆ ਵੀ ਸਾਰੇ ਇੱਥੇ ਜਿਹੜੇ ਲੀਡਰ ਨੇ ਉਹ ਕਰੋੜਾਂਪਤੀ ਨੇ, ਵੀ ਆਓ ਆਪਾਂ ਇੱਕ ਇਕੱਠੀ ਮੀਟਿੰਗ ਕਰ ਲਓ, ਆਪਾਂ ਸੜਕਾਂ ਵੰਡ ਲਓ, ਵੀ ਦੋ ਦੋ ਤਿੰਨ ਤਿੰਨ ਸੜਕਾਂ ਜਿੰਨੀਆਂ ਆਉਂਦੀਆਂ, ਵੀ ਆਜੋ ਸਾਰੇ ਇਕੱਠੇ ਹੋ ਜਾਓ, ਸਭ ਕੋਲ ਬਾਬਾ ਜੀ ਦੀ ਕਿਰਪਾ ਹੈ। ਪਰ ਮੈਂ ਗੁਰਪ੍ਰਤਾਪ ਪਡਿਆਲਾ ਨੂੰ ਸ਼ਾਬਾਸ਼ ਦਿੰਦਾ, ਵਧੀਆ ਗੱਲ ਹੈ, ਸਮਾਜ ਦੀ ਸੇਵਾ ਕਰਨਾ ਮੈਂ ਕਹਿੰਦਾ ਵੀ ਬਹੁਤ ਚੰਗੀ ਗੱਲ ਹੈ। ਮੈਂ ਇਸ ਚੀਜ਼ ਦੀ ਸ਼ਾਬਾਸ਼ ਦਿੰਦਾ। ਮੈਂ ਕਹਿੰਦਾ ਵੀ ਹੋਰ ਤਕੜੇ ਹੋ ਕੇ ਤੁਸੀਂ ਹੋਰ ਵੀ ਜਿੰਨਾ ਕਰ ਸਕਦੇ ਆ। ਇਹ ਕੋਈ ਰਾਜਨੀਤੀ ਨਹੀਂ ਅਸੀਂ ਕਰ ਰਹੇ, ਇਹ ਕੋਈ ਕੱਲ੍ਹ ਨੂੰ ਵੋਟਾਂ ਨਹੀਂ ਹੈਗੀਆਂ ਜਿਹੜੀਆਂ ਅਸੀਂ ਵੋਟਾਂ ਲੈਣੀਆਂ। ਸੋ ਅਸੀਂ ਤਾਂ ਕਹਿੰਦੇ ਵੀ ਤਕੜੇ ਹੋ ਕੇ ਆਓ ਆਪਾਂ। ਮੈਂ ਬਾਕੀ ਲੀਡਰਾਂ ਨੂੰ ਵੀ ਬੇਨਤੀ ਕਰਦਾ ਵੀ ਜਿਵੇਂ ਉਹਨਾਂ ਨੇ ਸ਼ੁਰੂ ਕਰਿਆ, ਅਸੀਂ ਕਰ ਰਹੇ ਹਾਂ, ਤੁਸੀਂ ਵੀ ਆਓ ਸਾਰੇ, ਆਪਾਂ ਰਲ ਕੇ ਹਲਕੇ ਦੀਆਂ ਜਿਹੜੀਆਂ ਜਿੰਨਾ ਜ਼ਿਆਦਾ ਜਿਹੜੀ ਜ਼ਿਆਦਾ ਹਾਲਾਤ ਖਰਾਬ ਹੈ, ਜਿੱਥੇ ਲੋਕਾਂ ਨੂੰ ਨਿਕਲਣਾ ਹੀ ਮੁਸ਼ਕਲ ਹੈ, ਵੀ ਆਪਾਂ ਰਲ ਕੇ ਠੀਕ ਕਰਦੇ।